ਮੁੱਦਾ ਸਾਡਾ ਇਹੀ ਆ ਜੀ, ਸਾਡੇ ਜਿਹੜੇ ਸਰਪੰਚਾਂ ਦੇ ਕਈਆਂ ਦੇ ਕੰਮ ਨਹੀਂ ਹੁੰਦੇ ਤੇ ਚੋਰੀਆਂ ਬਹੁਤ ਹੋ ਰਹੀਆਂ, ਪੁਲਿਸ ਵਾਲੇ ਕੰਮ ਵੀ ਨਹੀਂ ਕਰ ਰਹੇ, ਉਹ ਵੀ ਬਹੁਤ ਜ਼ਰੂਰੀ ਆ। ਮੁੱਦੇ ਤੇ ਕਈ ਆ ਸਾਡੇ ਹੈਗੇ, ਸਾਰਿਆਂ ਦੇ ਹੀ ਆ, ਸਾਰੇ ਤਰੀਕੇ ਨਾਲ ਹੀ ਕਰਨੇ ਆ। ਹਜੇ ਅਸੀਂ ਸ਼ੁਰੂਆਤ ਕਰ ਰਹੇ ਹਾਂ, ਹਜੇ ਅਸੀਂ ਕਮੇਟੀ ਬਣਾ ਹੀ ਰਹੇ ਹਾਂ, ਉਹ ਤੋਂ ਬਾਅਦ ਹੀ ਗੱਲਬਾਤ ਹੋਣੀ ਸਾਰੇ ਕੰਮਾਂ ਦੀ।
ਚੋਰੀਆਂ ਵੱਧ ਤੋਂ ਕੀ?
ਉਹ ਚੋਰੀਆਂ ਵੱਧਦੀਆਂ ਜੀ, ਨਸ਼ੇ ਵੱਧ ਗਏ, ਚੋਰੀਆਂ ਵਧ ਰਹੀਆਂ। ਹੁਣ ਨਸ਼ਾ ਮਹਿੰਗਾ ਹੋ ਗਿਆ ਵਾ, ਲੱਭਦਾ ਘੱਟ ਆ, ਉੱਤੋਂ ਛੋਟ ਆ ਗਈ, ਗੌਰਮੈਂਟ ਨੇ ਸਖਤੀ ਕਰਤੀ ਆ।
ਕੋਈ ਅੰਦਾਜ਼ਾ ਹੈ ਕਿੰਨਾ ਕੁ ਮਹਿੰਗਾ ਹੋਇਆ?
ਇਹ ਅਸੀਂ ਜਿਹੜੇ ਖਾਂਦੇ ਵੀ ਫਿਰ ਪਤਾ ਲੱਗੂ ਜੇ ਕੀਤੀ ਹੈ।
ਕੀ ਵਿਚਾਰ ਵਟਾਂਦਰਾ ਕੀਤਾ ਗਿਆ?
ਵਿਚਾਰਾਂ ਦਾ ਹੋ ਹੀ ਰਿਹਾ ਜੇ ਤੁਸੀਂ ਇੱਥੇ ਬੈਠੇ ਆ, ਵਿਚਾਰਾਂ ਦਾ ਹੋ ਹੀ ਰਿਹਾ ਸਾਡਾ ਇਹ। ਇੱਦਾਂ ਹੁਣ ਚੋਰੀਆਂ ਤਾਂ ਬਹੁਤ ਹੋਈਆਂ ਸਾਡੇ, ਅਹ ਜਿੱਥੇ ਆਪਾਂ ਐਂਡ ਤੇ ਜਾਈਦਾ ਉੱਥੇ ਚੋਰੀ ਹੋ ਗਈ ਸਾਡੇ ਤੋਂ। ਉਦੋਂ ਮੋਟਰਾਂ ਖੋਲ੍ਹ ਕੇ ਲੈ ਗਏ ਉਹਦੀਆਂ, ਕੰਪਰੈਸ਼ਰ ਖੋਲ੍ਹ ਕੇ ਲੈ ਗਏ ਉਹਨਾਂ ਦੋ ਮੋਟਰਾਂ ਦੇ। ਉਹਦਾ ਐਂਡ ਤੇ ਆਪਾਂ ਬੋਡੀ ਰੱਖਿਆ, ਉੱਥੋਂ ਹੋ ਗਈਆਂ ਚੋਰੀਆਂ ਤਾਂ ਹੋ ਹੀ ਜਾਂਦੀਆਂ ਵਾ। ਹੋਰ ਵੀ ਕਈ ਗੱਲਾਂ ਹੈਗੀਆਂ, ਇਹ ਇਕੱਲੀ ਇਹ ਚੋਰੀ ਬਾਰੇ ਥੋੜ੍ਹਾ ਅਸੀਂ ਇਕੱਠੇ ਹੋਏ ਹਾਂ। ਅਸੀਂ ਸਾਰੇ ਇਕੱਠੇ ਰਲ ਮਿਲ ਕੇ ਪਿੰਡਾਂ ਦੇ ਕੰਮ ਵਧੀਆ ਤਰੀਕੇ ਨਾਲ ਕਰਨੇ ਚਾਹੁੰਦੇ। ਚਲੋ ਮੇਰੇ ਤੋਂ ਮਾਲਕ ਨੇ ਕਰਾਤੇ ਆ, ਜਿਹਨਾਂ ਪਿੰਡਾਂ ਦੇ ਥੋੜ੍ਹੇ ਕੰਮ ਉਹ ਮੋਹਰੇ ਹੋ ਕਰਾਉਂਦੇ ਕਰਨੇ ਚਾਹੁੰਦੇ।
ਕਿੰਨੇ ਪਿੰਡਾਂ ਦੇ ਸਰਪੰਚ ਇਕੱਠੇ?
ਅੱਜ ਅਸੀਂ ਪੰਤਾਲੀ ਪੰਜਾਹ ਪਿੰਡ ਹੋਏ ਨੇ, ਸਾਰਾ ਦੋਨਾਂ ਏਰੀਆ ਇਕੱਠੇ ਹੈ।
ਇਹ ਆਲ ਪਾਰਟੀ ਹੈ ਕਿ ਜਾਂ ਕੋਈ
ਆਲ ਪਾਰਟੀ, ਇੱਕ ਪਾਰਟੀ ਨਹੀਂ ਇਹ ਕਰਨਾ ਕੰਮ, ਸਾਰਿਆਂ ਦੇ ਇੱਕੋ ਜਿਹੇ ਹੋਣੇ।
ਸਾਰੀਆਂ ਪਾਰਟੀਆਂ ਦਾ?
ਸਾਰੀਆਂ ਪਾਰਟੀਆਂ ਦਾ ਸਾਡਾ, ਅਸੀਂ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਤੁਰਨਾ, ਇਹ ਇਕੱਲੇ ਇਕੱਲੇ ਨਹੀਂ ਤੁਰਨਾ।
ਅੱਗੇ ਮੇਨ ਮੁੱਦੇ ਕੀ ਵਿਚਾਰੇ ਆ?
ਮੇਨ ਮੁੱਦੇ ਹੁਣ ਕਰ ਲੈਣੇ ਆ ਤੁਹਾਡੇ ਸਾਹਮਣੇ, ਅਸੀਂ ਤੇ ਸ਼ੁਰੂਆਤ ਹੀ ਕਰ ਰਹੇ ਹਾਂ। ਮੇਨ ਮੁੱਦੇ ਅਜੇ ਸਾਡੀ ਕਮੇਟੀ ਤੇ ਬਣ ਲੈਂਦੇ ਜੀ, ਫਿਰ ਉਸ ਮੁੱਦਾ ਦੱਸ ਦੇਵਾਂਗੇ ਸਾਰੇ ਜਿਹਨਾਂ ਦੇ ਜਿੱਦਾਂ ਜਿੱਦਾਂ ਕੰਮ ਉਸ ਤਰ੍ਹਾਂ ਕਰ ਲੈਣੇ ਸਾਰਾ ਕੁਛ। ਇਹ ਜ਼ਰੂਰੀ ਆ। ਪਹਿਲਾਂ ਮੇਨ ਮੁੱਦੇ ਸਾਡੇ ਇਹੀ ਆ, ਜਿਹੜੇ ਜਿਹਦੇ ਕੰਮ ਰਹਿੰਦੇ ਕੰਮਾਂ ਵਾਲੇ, ਕਈਆਂ ਦੇ ਕੰਮ ਕਈ ਹੁਣ ਗ੍ਰਾਂਟਾਂ ਦੀ ਕਹੀ ਜਾਂਦੇ ਆ, ਪਿੰਡਾਂ ਦੇ ਵਿਕਾਸ ਦੀ ਕਈਆਂ ਦੀ ਗੱਲ ਆ, ਕਈਆਂ ਕੋਲ ਪੈਸੇ ਪਏ ਆ, ਉਹਦਾ ਵੀਡੀਓ ਹੀ ਨਹੀਂ ਆਉਂਦਾ। ਹੁਣ ਵੀਡੀਓ ਆਇਆ ਆਪਣਾ, ਵੀਡੀਓ ਕਰਕੇ ਕੰਮ ਨਹੀਂ ਹੁੰਦੇ, ਉਹ ਪੈਸੇ ਨਿਕਲਦੇ ਨਹੀਂ ਗੇ, ਵੀਡੀਓ ਤੋਂ ਬਿਨਾਂ ਪੈਸੇ ਨਿਕਲਦੇ। ਉਹ ਦੋ ਹਜ਼ਾਰ ਤੇਰਾਂ ਵਿੱਚ ਮੈਂ ਉਹਦੇ ਕੰਮ ਕਰਾਈ ਗਿਆ ਵਾਂ।
ਕੀ ਸਰਕਾਰ ਤੇ ਸਰਕਾਰ ਦੀ ਅਫਸਰਾਂ ਤੇ ਪਕੜ ਕਰਦੇ?
ਇਹ ਪਕੜ ਸਰਕਾਰ ਫੇਰ ਕਰੂ ਜੇ ਆਪਾਂ ਮਜ਼ਬੂਤ ਹੋਵਾਂਗੇ। ਆਪਾਂ ਮਜ਼ਬੂਤ ਹੋਣ ਦਾ ਕਰਕੇ ਕਰ ਰਹੇ ਕੰਮ।
ਪਹਿਲਾਂ ਵੀ ਤਾਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਬਸ ਇੱਕ ਮੀਟਿੰਗ ਤੋਂ ਬਾਅਦ ਤੁਰਦੀ ਨਹੀਂ ਅੱਗੇ ਗੱਲ।
ਇਹ ਮੀਟਿੰਗਾਂ ਪਹਿਲਾਂ ਹੁੰਦੀਆਂ ਹੋਣਗੀਆਂ, ਵੈਸੇ ਅਸੀਂ ਪਹਿਲੀ ਵਾਰੀ ਕੀਤੀ ਆ, ਸਾਨੂੰ ਸਾਲ ਹੋ ਗਿਆ ਜੱਕ ਤੰਗ ਕਰਦੇ ਨੂੰ। ਅਸੀਂ ਕਰ ਲਈ ਆ ਮੀਟਿੰਗ ਹੁਣ ਪਹਿਲੀ, ਉਸ ਤੋਂ ਬਾਅਦ ਅਸੀਂ ਮੈਂਬਰ ਪਾਉਣੇ ਸੀ, ਗਿਆਰਾਂ ਮੈਂਬਰ ਬਣਨੇ ਸਾਡੇ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕਰਾਂਗੇ ਤੇ ਤਰੀਕੇ ਨਾਲ ਚੱਲਾਂਗੇ ਕਿ ਨਹੀਂ ਕਿਸੇ ਨੂੰ ਧੱਕਾ ਨਹੀਂ ਕਿਸੇ ਨਾਲ ਹੋਣ ਦੇਣਾ। ਸਾਡੀ ਇਹ ਸਾਡੇ ਇਹ ਮੁੱਦੇ ਆ ਮੇਨ।
ਇਕੱਲੇ ਪੰਚ ਸਰਪੰਚ ਹੀ ਸ਼ਾਮਲ ਹੋਣਗੇ ਕਮੇਟੀ ਜਾਂ ਦੂਏ?
ਕਮੇਟੀ 'ਚ ਪੰਜ ਸਰਪੰਚ ਹੀ ਹੋਣੇ ਆ ਤੇ ਉਹਦਾ ਸਹਿਮਤੀ ਨਾਲ ਸਾਰੇ ਪੰਚ ਵੀ ਨਾਲ ਆ, ਲੰਬੜਦਾਰ ਵੀ ਨਾਲ ਆ, ਸਾਰੇ ਨਾਲ ਆ।
ਆਮ ਪਬਲਿਕ ਵੀ ਸ਼ਾਮਲ?
ਆਮ ਪਬਲਿਕ ਨਾਲ ਸ਼ਾਮਲ ਸਾਡੇ, ਆਮ ਪਬਲਿਕ ਨਾਲ ਹੋਊਗੀ ਤੇ ਫੇਰ ਗੱਲ ਬਣਨੀ ਆ, ਜੇ ਇਕੱਲੇ ਕਰਾਂਗੇ ਸਰਪੰਚਾਂ ਕੋਲ ਕਿੱਧਰ।
ਕੋਈ ਸਰਕਾਰ ਦੇ ਧਿਆਨ 'ਚ ਲਿਆਂਦਾ ਮਸਲਾ ਤੋਂ ਚੋਰੀਆਂ?
ਇਹ ਮਸਲਾ ਹੁਣ ਲਿਆਉਣਾ ਹੀ ਆ, ਹੁਣ ਇਸੇ ਕਰਕੇ ਇਕੱਠਾ ਮਸਲਾ ਮਸਲਾ ਇਹ ਸਾਰੇ ਚੋਰੀਆਂ ਦਾ ਹੋਇਆ, ਹੋਰ ਕਈ ਆ ਮਸਲੇ, ਇੱਕ ਥੋੜ੍ਹਾ ਮਸਲਾ।
ਸਾਡੇ ਏਰੀਏ ਹਲਕਾ ਇੰਚਾਰਜ ਨਹੀਂ ਆ ਰਿਹਾ, ਇਹ ਵੀ ਪ੍ਰੋਬਲਮ ਆ ਰਹੀਆਂ। ਹੌਲੀ ਹੌਲੀ ਸਾਰਾ ਕਰ- ਕਰਾਂਗੇ ਅਸੀਂ।
ਕੋਈ ਮੈਸੇਜ ਤੁਹਾਡਾ ਸਰਕਾਰ ਨੂੰ?
ਵੈਸੇ ਸਰਕਾਰ ਨੂੰ ਸਾਡਾ ਇਹੀ ਆ ਵੀ ਸਾਡੇ ਕੰਮ ਜਿਹੜੇ ਹੈਗੇ ਇਹ ਪਹਿਲੇ ਆਧਾਰ ਤੇ ਆਪਾਂ ਹੁਣ ਅਸੀਂ ਸਾਰਿਆਂ ਨੂੰ ਪੁੱਛਣੇ ਆ ਜੇ ਕੰਮ ਕਿੱਦਾਂ ਹੈਗੇ ਆ, ਉਹ ਕਰ ਰਹੇ ਆ, ਉਹ ਨੋਟ ਕਰ ਰਹੇ ਕੰਮ ਹੁਣ ਅਸੀਂ। ਜਿੱਦਾਂ ਵੀਡੀਓ ਦਾ ਮੇਨ ਮੁੱਦਾ ਵੀਡੀਓ ਦੇ ਸਾਡੇ ਦਾ ਹੈਗਾ, ਕੰਮ ਨਹੀਂ ਚੱਲ ਰਿਹਾ ਸਾਡੇ ਸਰਪੰਚ ਅੱਗੇ ਦਾ, ਸਰਪੰਚ ਦਾ ਮੇਨ ਉਹ ਮੁੱਦਾ ਸਾਡਾ ਪਹਿਲਾ ਉਹ ਆ। ਉਸ ਤੋਂ ਬਾਅਦ ਸੰਮਤੀਆਂ ਦੇ ਪੈਸੇ ਸਾਡੇ ਕਿਹੜੇ ਤਰੀਕੇ ਨਾਲ ਜਾਂਦੇ ਆ, ਉਹ ਵੀ ਮੁੱਦਾ ਤੁਹਾਨੂੰ ਦੱਸਿਆ ਕਰਿਆ ਸਰਪੰਚ ਸਾਹਿਬ ਨੇ। ਇਹ ਵੀ ਕਿਹੜੇ ਕਿਹੜੇ ਦੇ ਆਧਾਰ ਤੇ ਸਾਡੇ ਕੋਲ ਪੈਸੇ ਲਿਆਂਦੇ ਉਹ, ਇਹ ਵੀ ਦੇਖਣੇ ਅਸੀਂ। ਸਾਰੀਆਂ ਚੀਜ਼ਾਂ ਦੇਖਣੀਆਂ। ਸਾਨੂੰ ਕਹਿੰਦੇ ਕਮਿਸ਼ਨ ਖਾਂਦੇ ਸਰਪੰਚ, ਇਹ ਆਪ ਕਮਿਸ਼ਨ ਜਿਹੜੇ ਖਾਂਦੇ ਸਾਨੂੰ ਉਹਦੇ ਸਾਰਾ ਕੁਝ ਦੇਖਣਾ ਹੈ। ਇਹ ਇਹ ਮੁੱਦਾ ਇਹ ਸਾਨੂੰ ਇਹ ਆ ਮੇਨ ਗੱਲ ਸਾਡੀ, ਇਹ ਸਾਨੂੰ ਪਤਾ ਲੱਗੂਗਾ ਕਿਹੜਾ ਕਿੱਦਾਂ ਚੱਲਦਾ, ਕਿੱਥੋਂ ਚੱਲਦਾ।
ਸਰ ਜੀ, ਇਹ ਸਰਪੰਚਾਂ ਦੀ ਵੀ ਚੁਣੀ ਜਾਂਦੀ ਤੇ ਆਮ ਪਬਲਿਕ ਦੀ ਕਿੱਦਾਂ ਸੁਣਦੇ ਹੋ?
ਉਹ ਪਬਲਿਕ ਦੀ ਸੁਣਦੇ ਆ, ਜਿੱਦਾਂ ਸੁਣਦੇ ਪਤਾ ਹੀ ਹੁੰਦਾ। ਅੱਗੇ ਆਪਾਂ ਗਲਤ ਤਰੀਕੇ ਨਾਲ ਸੁਣਦੇ ਸੀ ਅੱਗੇ, ਹੁਣ ਆਪਾਂ ਸਹੀ ਤਰੀਕੇ ਨਾਲ ਸੁਣਦੇ।
ਅਫਸਰਸ਼ਾਹੀ ਭਾਰੂ ਆ।
ਅਫਸਰਸ਼ਾਹੀ ਥੋੜੀ ਖਤਮ, ਅਫਸਰਸ਼ਾਹੀ ਥੋੜੀ ਖਤਮ ਕਰਨੀ ਆਪਾਂ।
ਅਸੀਂ ਸਾਰੇ ਸਰਪੰਚਾਂ ਨਾਲ ਸਹਿਮਤੀ ਨਾਲ ਭਾਜੀ ਨੇਕੀ ਨੂੰ ਪ੍ਰਧਾਨ ਚੁਣਦੇ ਹਾਂ। ਜੋ ਵੀ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਇਹ ਸਹਾਈ ਹੋਊਗਾ, ਸਾਡੇ ਨਾਲ ਵਧੀਆ ਚੱਲੂਗਾ ਇਹ। ਜੋ ਵੀ ਸਰਪੰਚਾਂ ਦੀ, ਪੰਚਾਂ ਦੀ, ਲੰਬੜਦਾਰਾਂ ਦੀ ਪ੍ਰੋਬਲਮ ਹੋਊਗੀ, ਇਹ ਅਸੀਂ ਭਾਜੀ ਨੂੰ ਦੱਸਾਂਗੇ, ਗਾਂਹ ਭਾਜੀ ਸਾਡਾ ਜਾ ਕੇ ਦੱਸੂਗਾ। ਤੇ ਅਸੀਂ ਉੱਦਾਂ ਗਿਆਰਾਂ ਮੈਂਬਰੀ ਕਮੇਟੀ ਚੁਣਾਂਗੇ, ਉਹਦੇ ਵਿੱਚ ਮੈਂਬਰ ਪਾ ਕੇ ਫਿਰ ਤੁਹਾਨੂੰ ਦੱਸ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਉਪਰਾਲਾ ਸ਼ੁਰੂ ਹੋਇਆ, ਇਹ ਸਾਡੇ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਜੀ ਭਾਣੋ ਲੰਗਾ ਤੇ ਸਾਡੇ ਵੱਡੇ ਵੀਰ ਸੁਖਵਿੰਦਰ ਸਿੰਘ ਨੇਕੀ, ਜਿਨ੍ਹਾਂ ਨੇ ਇਲਾਕੇ ਦੀਆਂ ਪੰਚਾਇਤਾਂ ਨੂੰ ਇਕੱਤਰ ਕੀਤਾ, ਪੰਚਾਂ ਨੂੰ, ਸਰਪੰਚਾਂ ਨੂੰ, ਲੰਬੜਦਾਰਾਂ ਨੂੰ ਤੇ ਹੋਰ ਮੋਹਤਬਰ ਬੰਦਿਆਂ ਨੂੰ। ਤੇ ਇਹ ਜੋ ਚੱਕਣ ਚੱਕਿਆ ਹੈ, ਅਸੀਂ ਸਾਰੇ ਪੰਚ ਸਰਪੰਚ ਇਹਨਾਂ ਦੇ ਨਾਲ ਆ ਤੇ ਜੋ ਵੀ ਮੁੱਦੇ ਬੀਡੀਓ ਦਫ਼ਤਰ ਦੇ, ਜੋ ਵੀ ਮੁੱਦੇ ਹੋਰ ਆਪਣੇ ਸਰਕਾਰੀ ਦਫ਼ਤਰਾਂ ਦੇ, ਉਹ ਅਸੀਂ ਇਹਨਾਂ ਦੇ ਨਾਲ ਹੋ ਕੇ ਤੁਰਾਂਗੇ। ਬਾਕੀ ਅਸੀਂ ਸੰਗਤ ਨੂੰ ਪੁੱਛਣਾ ਚਾਹੁੰਦੇ ਆ ਕਿ ਜੋ ਨੇਕੀ ਸੁਖਵਿੰਦਰ ਸਿੰਘ ਨੇਕੀ ਜੀ ਨੂੰ ਇਹਨਾਂ ਸਾਰੀ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ, ਤੇ ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ? ਕੋਈ ਇਤਰਾਜ਼ ਨਹੀਂ, ਠੀਕ ਹੈ ਜੀ। ਇਹ ਜ਼ਰੂਰੀ ਸਾਨੂੰ ਅਸੀਂ ਪੁੱਛਣਾ ਸਾਨੂੰ ਜ਼ਰੂਰੀ ਆ। ਤੇ ਹੁਣ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਜਿੰਨੀ ਸੰਗਤ ਚੱਲ ਕੇ ਆਈ ਆ ਦੂਰੋਂ ਨੇੜਿਓਂ ਇਲਾਕੇ ਚੋਂ ਇਕੱਠੀ ਹੋਈ ਸੰਗਤ, ਇਸੇ ਤਰ੍ਹਾਂ ਸਹਿਯੋਗ ਦੇਵੇ। ਇਹ ਹਲੇ ਅੱਜ ਆਰੰਭਤਾ ਹੋਈ ਹੈ ਜੀ, ਇਸ ਤੋਂ ਅੱਗੇ ਜੋ ਕਾਰਜ ਹੋਣੇ ਆ ਉਹ ਇੱਕ ਲਿਖਿਆ ਕਮੇਟੀ ਬਣਾਉਣ ਬਣੂਗੀ, ਉਹਦੇ ਵਿੱਚ ਫਿਰ ਜੋ ਜੋ ਵੀ ਕਿਸੇ ਦੇ ਸੁਝਾਅ ਹੋਣਗੇ ਵੀ ਇੱਥੇ ਮੁਸ਼ਕਲ ਆ, ਆਹ ਮੁਸ਼ਕਲ ਆ, ਉਸ ਮੁਸ਼ਕਲ ਨੂੰ ਫਿਰ ਹੱਲ ਕੀਤਾ ਜਾਊਗਾ ਸਾਰੇ।
ਇਹ ਸਰਪੰਚਾਂ ਦੀ ਜਥੇਬੰਦੀ?
ਹਾਂਜੀ, ਸਰਪੰਚਾਂ ਦੀ ਸਰਪੰਚਾਂ ਦੀ ਆ, ਪਬਲਿਕ ਸਾਰੀ ਨਾਲ ਆ ਔਰ ਇਹਦੇ ਵਿੱਚ ਕੋਈ ਪਾਰਟੀ ਬਾਜੀ ਵਾਲਾ ਚੱਕਰ ਨਹੀਂ ਹੈਗਾ।
ਕਿਉਂਕਿ ਪਹਿਲਾਂ ਵੀ
ਪਾਰਟੀ ਬਾਜੀ ਤੋਂ ਉੱਪਰ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵਿਕਾਸ ਦੇ ਕੰਮਾਂ ਨੂੰ, ਇਲਾਕੇ ਦਾ ਵਿਕਾਸ ਹੋਵੇ, ਪਿੰਡਾਂ ਦਾ ਵਿਕਾਸ ਹੋਵੇ,
ਪਹਿਲਾਂ ਵੀ ਪਹਿਲਾਂ ਵੀ ਜਥੇਬੰਦੀਆਂ ਇੱਦਾਂ ਬਣੀਆਂ ਹੋਈਆਂ ਸਰਪੰਚਾਂ ਦੀਆਂ, ਫਿਰ ਉਹਨੂੰ ਰੀਪਲੇਸ ਕੀਤਾ ਨਹੀਂ?
ਉਹਦੇ ਵਿੱਚੋਂ ਉਹ ਨਾਲ ਹੀ ਹੋਣਗੇ ਵੀ। ਜਿਹੜੀ ਸਾਡੀ ਪਹਿਲੋਂ ਹੈਗੀ ਨਾ ਯੂਨੀਅਨ ਬਣੀ ਹੋਈ ਆ, ਸਰਪੰਚਾਂ ਦੀ ਯੂਨੀਅਨ ਬਣੀ ਹੋਈ ਪਹਿਲਾਂ ਵੀ, ਉਹ ਵੀ ਨਾਲ ਹੀ ਵਿੱਚੇ ਹੀ ਆ ਸਾਰੇ।
ਹੁਣ ਵੀ ਤੇ ਇਹ ਵੀ ਸਾਰੀ ਨਾਲ ਵਿੱਚ ਹੀ ਆ, ਸਾਰੇ ਇਕੱਤਰ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੇਵਾ ਲਾਈ ਆ, ਦਿਲੋਂ ਘਰੋਂ ਜੋ ਵੀ ਹੋਇਆ ਸਾਰੇ ਕਰਾਂਗੇ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਕੋਈ ਯਾਰ ਮਾਰ ਨਹੀਂ ਹੋਊ ਕਿਸੇ ਨਾਲ ਵੀ, ਜੋ ਵੀ ਕੰਮ ਵਧੀਆ ਤਰੀਕੇ ਨਾਲ ਕਰਾਂਗੇ, ਜੋ ਵੀ ਸੇਵਾ ਸੰਗਤ ਲਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।